ਲਓ ਭਰਾਵੋ, ਸੁੱਕਾ ਕੱਦੂ ਹੋ ਗਿਆ। ਦੋ ਵਾਰੀ ਸੁਹਾਗਾ ਵੱਜ ਗਿਆ। ਪਹਿਲਾਂ ਲੇਜ਼ਰ ਕਰਾਤਾ, ਦੋ ਵਾਰੀ ਸੁਹਾਗਾ ਵੱਜ ਗਿਆ, ਰਿਓ ਖਿਲਾਰ ਕੇ ਉੱਤੇ ਮੂਹਰੇ। ਇੱਧਰ ਹਲੇ ਰਿਓ ਪਾਉਣਾ, ਰਿਓ ਪਾ ਕੇ ਵੱਜ ਜੂਗਾ ਉੱਤੇ ਸੁਹਾਗਾ। ਐਂ ਤਿਆਰੀ ਹੁੰਦੀ ਆ। ਇਹਨੂੰ ਕਹਿੰਦੇ ਆ ਸੁੱਕਾ ਕੱਦੂ। ਪਹਿਲਾਂ ਗਰਮ ਮੌਸਮ ਦੇ ਵਿੱਚ, ਧੁੱਪਾਂ ਦੇ ਵਿੱਚ ਪੂਰੀ ਜ਼ਮੀਨ ਖੁੱਲ ਕੇ ਚੰਗੀ ਤਰ੍ਹਾਂ ਐਨ ਵਾਹਣ ਤਿਆਰ ਕਰ ਲਿਆ। ਹਲ ਮਾਰ ਕੇ ਧੁੱਪ ਲਵਾਈ, ਰੱਜਵੀਂ ਧੁੱਪ ਲਈ ਇਹਨੇ। ਫਿਰ ਸੁਹਾਗਾ ਮਾਰ ਕੇ ਪੂਰਾ ਨੱਪ ਕੇ ਐਨ ਤਿਆਰ ਕਰਤਾ। ਪਾਣੀ ਛੱਡ ਦੇਣਾ ਤੇ ਝੋਨਾ ਲਾ ਦੇਣਾ ਲੇਬਰ ਨੇ। ਆਹ ਇੱਧਰ ਸੁੱਕੇ ਕੱਦੂ ਦੀ ਅਖੀਰਲੀ ਆ ਜਿਹੜੀ ਤਿਆਰੀ ਆ, ਸੁਹਾਗਾ ਵੱਜਦਾ। ਐਂ ਇਹ ਖੇਤ ਤਿਆਰ ਹੋ ਜਾਣਾ ਸੁੱਕੇ ਕੱਦੂ ਵਾਲਾ। ਆ ਪਹਿਲਾਂ ਹਲ ਮਾਰੇ ਵੇ ਆ ਹਲਕੇ ਹਲਕੇ, ਉਸ ਤੋਂ ਬਾਅਦ ਸਾਰੀ ਇਹ ਦੱਬ ਕੇ ਸੁਹਾਗਾ ਮਾਰ ਕੇ ਨੱਪ ਕੇ ਪਾਣੀ ਖੜਾਉਣ ਦੀ ਖਾਤਰ। ਜਿਹੜੇ ਆਪਾਂ ਕੱਦੂ ਕਰਕੇ ਇੰਨਾ ਪਾਣੀ ਵੇਸਟ ਕਰਦੇ ਆ, ਮਸ਼ੀਨਰੀ ਤੋੜਦੇ ਆ, ਕੁਦਰਤ ਦੀ ਨਿਆਮਤ, ਇੰਨਾ ਪਾਣੀ ਬਰਬਾਦ ਹੋ ਜਾਂਦਾ ਜਿਹੜਾ ਧਰਤੀ ਥੱਲੇ ਜਾਂਦਾ ਹੀ ਨਹੀਂ ਜੀਵਾਂ ਤੱਕ। ਇਹਨੇ ਪਾਣੀ ਵੀ ਨਾਰਮਲੀ ਲੈਣਾ ਜਿੰਨੀ ਦੇਰ ਤੱਕ ਆਪਣੇ 2-4 ਦਿਨ ਜਿਹੜੇ ਦਵਾਈ ਵਾਲੇ ਹੁੰਦੇ ਨੇ। ਦਵਾਈ ਵੀ ਰਚਾ ਲੈਣੀ ਆ ਸਾਰੀ, ਕੱਖ ਵੀ ਕੰਟਰੋਲ ਆ। ਬਾਅਦ ਚ ਐਵੇਂ ਹੀ ਹੋਰ ਕਲਿੱਪ ਬਣਾਵਾਂਗੇ, ਲਵਾਈ ਵਾਲੀ ਡੇਟ ਵੀ ਪਾਵਾਂਗੇ। ਉਸ ਤੋਂ ਬਾਅਦ ਝੋਨਾ ਤੁਰਿਆ ਕਿਵੇਂ ਆ, ਕੀ ਰਿਜ਼ਲਟ ਆ, ਕਿਹੜੀ ਕਿਹੜੀ ਦਵਾਈ ਪਾਈ ਆ, ਕਿੰਨਾ ਫਾਇਦਾ ਹੋਇਆ, ਕਿਹੜੀ ਕਿਹੜੀ ਚੀਜ਼ ਦੀ ਬਚਤ ਹੋਈ ਆ, ਉਹ ਵੀ ਬਣਾ ਕੇ ਰੱਖ ਲਾਂਗੇ ਤੇ ਪਾ ਦਾਂਗੇ ਆਪਾਂ ਆਪਦੇ ਆਪਦੇ ਦੋਸਤਾਂ ਨੂੰ, ਤਾਂ ਕਿ ਅਸੀਂ ਵੀ ਬਚੀਏ। ਕੁਦਰਤ ਦੀ ਕਰੋਪੀ ਆਉਣੀ ਆ ਗਾਂਹ ਪਾਣੀ ਦੀ ਅਣਹੋਂਦ ਕਰਕੇ, ਉਹ ਤੋਂ ਬਚ ਲਈਏ ਆਪਾਂ। ਪਾਣੀ ਬਿਨਾਂ ਜ਼ਿੰਦਗੀ ਬਿਲਕੁਲ ਹੀ ਹੈ ਨਹੀਂ, ਨਾ ਇਨਸਾਨ ਦੀ, ਨਾ ਪਰਿੰਦੇ ਦੀ, ਨਾ ਕੀੜੇ ਮਕੌੜੇ ਦੀ, ਤੇ ਆਪਾਂ ਵੀ ਵਿੱਚੇ ਹੀ ਆ। ਇਹ ਭਰਾਵੋ, ਮੈਂ ਤਾਂ ਕਹਿੰਦਾ ਆਪਾਂ ਉਪਰਾਲਾ ਕਰੀਏ ਸਾਰੇ, ਕੁਛ ਤਾਂ ਬਚਾਈਏ ਕੁਦਰਤ ਦਾ ਦਿੱਤਾ। ਆਹ ਚੀਜ਼ ਦਿਖਾਉਣ ਦਾ ਜੀ ਕਰਦਾ ਸੀਗਾ। ਅਸੀਂ ਪਿਛਲੇ ਸਾਲ ਤੋਂ ਸਕਸੈਸ ਕਰ ਲਈ ਸੀ ਇਹਦੇ ਵਿੱਚ। ਐਤਕੀ ਧੜੱਲੇ ਦੇ ਨਾਲ 35 ਦੇ 35 ਕਿੱਲੇ ਪੂਰੇ ਜਿਹੜੀ ਬਿਜਾਈ ਆ, ਉਹ ਸੁੱਕੇ ਕੱਦੂ ਵਾਲੀ ਆ। ਵੱਟਾਂ ਵਾਲਾ ਜਿਹੜਾ ਉਹ ਵੀ ਦਿਖਾਵਾਂਗੇ ਕਿਵੇਂ ਬੀਜਣਾ, ਕਿਵੇਂ ਅਸੀਂ, ਸਾਡੇ ਵਾਲੀ ਵਿਧੀ ਕਿਵੇਂ ਆ, ਉਹਦੀ ਤਿਆਰੀ ਦੀ ਅਲੱਗਾ ਕਲਿੱਪ ਬਣਾ ਦਾਂਗੇ। ਤੇ ਸਾਰੇ ਅਪਣਾਓ ਵੀਰ, ਮੈਂ ਤਾਂ ਕਹਿਣਾ ਕੁਛ ਕੁ ਕੁਦਰਤ ਦਾ ਸਾਥ ਦਈਏ। ਠੀਕ ਆ ਜੀ।